ਓਹੋ, ਕਾਹਦੀ ਯਾਰ ਮੁਸ਼ਕਲ ਆ ਕੁੜੀ ਦੀ ਪੜ੍ਹਾਈ ਦਾ ਯਾਰ, ਡਿਪਲੋਮਾ ਦਾ, ਉਹਦੀ ਫੀਸ ਵੀ ਬਹੁਤ ਆ। ਕਾਗਜ਼ ਪੱਤਰਾਂ ਦਾ ਕੋਈ ਫਾਇਦਾ ਨਹੀਂ, ਫਾਈਲਾਂ ਚੱਕਣ ਦਾ ਕੀ ਫਾਇਦਾ ਹੈ ਜੇ ਬੈਂਕ ਨੇ ਲੋਨ ਹੀ ਨਹੀਂ ਕਰਨਾ ਗਾ। ਕੀ ਯਾਰ, ਕਿਵੇਂ ਕਰਾਂਗੇ? ਕਿਤੇ ਕੁੜੀ ਦਾ ਵਿਚਾਰੀ ਦਾ ਸਾਲ ਹੀ ਨਾ, ਫਾਈਨਲ ਸਾਲ ਆ, ਕਿਤੇ ਇਹ ਨਾ ਹੋਵੇ ਸਾਲ ਹੀ ਖਤਮ ਹੋ ਜਾਏ, ਗੈਪ ਹੀ ਪੈ ਜਾਏ। ਹਾਂ, ਗੈਪ ਦਾ ਵੀ ਬਹੁਤ ਪੜ੍ਹਾਈ ਤੇ ਅਸਰ ਪੈ ਜਾਂਦਾ ਹੈ। ਚਲ ਕੋਈ ਨਾ, ਗੱਲ ਕਰਦੇ ਆ, ਕੀ ਪਤਾ ਮਾਂ।
ਹਾਂ, ਆਉਣ ਦਾ ਟਾਈਮ ਹੋ ਗਿਆ ਇਹਨਾਂ ਦੇ। ਹੈਂ, ਅੱਜ ਕਿਵੇਂ ਚੁੱਪ ਜੇ ਕਰਕੇ ਲੰਘ ਗਏ ਟੈਨਸ਼ਨ ਜੀ ਚ? ਵੇਖਾਂ ਤਾਂ ਸਹੀ, ਅੱਗੇ ਤਾਂ ਬੁਲਾ ਕੇ ਨਾ। ਕੀ ਹੋ ਗਿਆ ਜੀ, ਐ ਬੈਠੇ ਚੁੱਪ ਜੇ ਕਰੇ?
ਕੀ ਕਰੀਏ, ਕਿਸਮਤ ਹੀ ਰੱਬ ਨੇ ਬਾਹਲੀ ਮਾੜੀ ਲਿਖਤੀ ਹੈ। ਆ ਲਾਸਟ ਸਾਲ ਆ ਆਪਣੀ ਬੇਟੀ ਦਾ, ਕੀ ਕਰਾਂਗੇ ਹੁਣ? ਉਧਰ ਗਿਆ ਸੀਗਾ, ਉਧਰੋਂ ਕੰਮ ਹੀ ਨਹੀਂ ਹੋਇਆ।
ਕੋਈ ਗੱਲ ਨਹੀਂ, ਕਿਸਮਤ ਨੂੰ ਨਹੀਂ ਦੋਸ਼ ਦੇਈਦਾ ਹੁੰਦਾ। ਹੋ ਸਕਦਾ ਪ੍ਰਮਾਤਮਾ ਨੇ ਕੋਈ ਚੰਗਾ ਹੀ ਲਿਖਿਆ ਹੋਵੇ। ਆਪਾਂ ਉਹਦਾ ਸਾਲ ਥੋੜਾ ਨਾ ਵੇਸਟ ਹੋਣ ਦੇਵਾਂਗੇ।
ਸਾਲ ਤਾਂ ਨਹੀਂ, ਚਾਹੇ ਮੈਨੂੰ ਦਿਹਾੜੀਆਂ ਕਿਉਂ ਨਾ ਕਰਨਾ ਪਿਆ, ਸਾਲ ਨਹੀਂ।
ਉਹੀ ਤਾਂ ਗੱਲ ਆ ਨਾ, ਨਾ ਹੀ ਆਪਾਂ ਬੱਚੇ ਉਹਨੂੰ ਫੀਲ ਹੋਣ ਦੇਈਏ।
ਹਾਂ, ਉਹ ਤਾਂ
ਉਹਨੂੰ ਵੀ ਨਹੀਂ ਪਤਾ ਲੱਗਣ ਦੇਣਾ ਕੁੜੀ ਨੂੰ, ਫਿਰ ਉਹਨੇ ਪੜ੍ਹਾਈ ਨਹੀਂ ਕਰਨੀ ਟੈਨਸ਼ਨ ਦੇ ਵਿੱਚ। ਕਿਉਂਕਿ ਬੱਚੇ ਨੂੰ ਵੱਧ ਟੈਨਸ਼ਨ ਹੋ ਜਾਂਦੀ ਆ, ਹਾਂ।
ਫਿਰ ਇੱਧਰ ਅਸਰ ਹੋ ਜਾਣਾ। ਬੱਚੇ ਨੂੰ ਤਾਂ ਪਤਾ ਨਹੀਂ ਨਾ ਚੱਲਣਾ ਚਾਹੀਦਾ ਕਿ ਮਾਂ-ਬਾਪ ਕਿਹੜੇ ਕੰਮ ਕਰਦੇ ਆ ਨਾ, ਕਿੱਥੋਂ ਸਾਡੀਆਂ ਫੀਸਾਂ ਦਾ ਖਰਚਾ ਕਰਦੇ ਆ।
ਹਾਂ। ਹੂੰ ਹੂੰ ਹੂੰ।
ਹੈਂ, ਤੇ ਪੜ੍ਹਾਈ ਦਾ ਅਸਰ ਸਾਡੇ ਕੇ ਨਾ ਉਲਟਾ ਪੈ ਜਾਂਦਾ ਹੈ।
ਹਾਂ, ਉਹੀ ਤਾਂ ਗੱਲ ਆ ਨਾ, ਤੁਸੀਂ ਉਹਦੇ ਵੀਰਪਾਲ ਕੋਲੇ ਨਾ ਨਾ ਹਾਂ ਮੂੰਹ ਲੈ ਕੇ ਉਹ ਕਰਿਓ, ਉਹਨੂੰ ਤਾਂ ਆਪਦਾ ਉਹਨੂੰ ਫੀਲ ਨਾ ਹੋਵੇ ਤੁਹਾਡੇ ਚਿਹਰੇ ਤੋਂ ਵੀ ਹਾਂ ਵੀ ਇਹ ਕਿਸੇ ਟੈਨਸ਼ਨ 'ਚ ਨੇ।
ਨਹੀਂ ਨਹੀਂ ਨਹੀਂ, ਉਹਨੂੰ ਤੈਨੂੰ ਕਿਉਂ ਦੱਸਣਾ? ਲੇਕਿਨ ਇਹ ਚੀਜ਼ਾਂ ਨਾ ਘੱਟੋ ਘੱਟ ਮੈਂ ਚਾਰ ਪੰਜ ਬੈਂਕਾਂ 'ਚ ਜਾ ਆਇਆ, ਕਿਸੇ ਨੇ ਵੀ, ਜਿਵੇਂ ਰੱਬ ਨਹੀਂ ਰੁੱਸ ਜਾਂਦਾ ਹੁੰਦਾ, ਕਹਿੰਦੇ ਹੁੰਦੇ ਆ, ਚੰਗੇ ਬੰਦੇ ਦਾ ਰੱਬ ਰੁੱਸ ਜਾਂਦਾ।
ਰੱਬ ਕਦੇ ਵੀ ਰੁੱਸਦਾ ਨਹੀਂ ਹੁੰਦਾ, ਰੱਬ ਨਾ ਕੁਝ ਚੰਗਾ ਕਰਨ ਵਾਸਤੇ ਹੀ ਉਹ ਹੋ ਰਿਹਾ ਗਾ।
ਹਾਂ ਹਾਂ,
ਚਲੋ ਮੈਂ ਤਾਂ ਗੱਲਾਂ 'ਚ ਉਹ ਹੀ ਰਹਿ ਉਹ ਕਰ ਗਈ।
ਪਤਾ ਨਹੀਂ,
ਮੈਂ ਪਾਣੀ ਲੈ ਕੇ ਦਿੰਨੀ ਆ ਤੁਹਾਨੂੰ, ਪਾਣੀ ਤਾਂ ਪੀਓ।
ਪਾਣੀ ਕਾਹਦਾ ਪੀਵਾਂ ਮੈਂ? ਮੈਨੂੰ ਤਾਂ ਕੁਛ ਵੀ ਨਹੀਂ ਲੱਗਦਾ ਚੰਗਾ। ਮੈਨੂੰ ਐ ਕਿਸੇ ਤਰ੍ਹਾਂ ਨਾਲ ਇਹਦੀ ਫਾਈਨਲ ਦੀ ਪੜ੍ਹਾਈ ਹੋ ਜੇ ਨਾ ਵਿਚਾਰੀ ਦੀ, ਇਹ ਤਾਂ ਕਿਸੇ ਕਾਰਵਾਈ ਹੋ ਜੇ ਨਾ। ਹੁਣ ਜਿਹੜੀ ਨੌਕਰੀ ਉੱਥੇ ਸਿਰਫ 12,000 ਮੈਨੂੰ ਮਿਲਦਾ ਹੈ। ਰੱਬਾ ਭਲਾ ਕਰੇ, ਕਿਸਮਤ ਇਹ ਦਿਨ ਚੰਗੇ ਲਿਆ।
ਮਾੜਾ ਮੋਟਾ ਤੂੰ ਹੀ ਸਮਝ ਚੱਲਣਾ ਕਰ, ਹੇ ਦਾਤਾ ਵਾਹਿਗੁਰੂ। ਚਲੋ ਦਾ ਦੋ ਤਿੰਨ ਜਣਿਆਂ ਤੋਂ ਤਾਂ ਪੁੱਛ ਲਿਆ, ਕਿਸੇ ਨੇ ਹਾਂ ਹੀ ਨਹੀਂ ਕੀਤੀ। ਕਹਿੰਦੇ ਹੁੰਦੇ ਆ ਨਾ, ਸਮਾਂ ਹੀ ਮਾੜਾ ਆ ਗਿਆ।
ਆ ਲਓ ਪਾਣੀ ਪੀਓ।
ਮਾੜਾ ਸਮਾਂ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ।
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਗਈ ਹਾਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਮੈਂ ਤੁਹਾਡੇ ਨਾਲ ਆ ਨਾ, ਮੈਂ ਆਪੇ ਕਿਸੇ ਤੋਂ ਕੋਈ ਨਾ ਕੋਈ ਹੱਲ ਕਰ ਲੂੰਗੀ, ਠੀਕ ਹੈ ਨਾ? ਐਵੇਂ ਆਪਦਾ ਦਿਮਾਗ ਤੇ ਭਾਰ ਨਾ ਪਾਓ ਤੁਸੀਂ।
ਮੈਂ ਲਾਸਟ ਸਾਲ ਆ ਨਾ, ਭਾਰ ਤਾਂ ਪੈਣਾ। ਚੱਲ ਮੈਂ ਕੋਸ਼ਿਸ਼ ਕਰਦਾ ਮੈਂ ਵੀ, ਠੀਕ।
ਤੁਸੀਂ ਵੀ ਕੋਸ਼ਿਸ਼ ਕਰੋ, ਮੈਂ ਵੀ ਕਰਦੀ ਹਾਂ, ਠੀਕ ਹੈ?
ਹਾਏ, ਚੱਲ ਵਧੀਆ ਠੰਡ ਕਰ ਛੱਡੀ ਰੱਬ ਨੇ। ਲੈ ਹਜੇ ਭਾਂਡੇ ਵੀ ਰੱਖੀ ਬੈਠੀ ਹੈਗੀ, ਬਸ 2 ਘੰਟੇ ਤੇਰੇ ਤਾਈ ਕੇ ਵੀ ਲਾ ਆਈ। ਹੁਣ ਹਜੇ ਮਾਂਜੇ ਨੀ ਭਾਂਡੇ?
ਮਾਂਜਦੀ ਆ ਮੰਮੀ।
ਮਾਂਜਦੀ ਕੀ ਆ, ਤੜਕੇ ਦਾ ਦਿਨ ਚੜਿਆ ਤੇ ਹਜੇ ਭਾਂਡੇ ਤੂੰ ਉਵੇਂ ਰੱਖੀ ਬੈਠੀ ਹੈਗੀ।
ਇਹ ਦਿਨ ਤਾਂ ਚੜਿਆਗਾ, ਘਰ ਦੇ ਕੰਮਾਂ ਦੇ ਨਾਲ ਨਾ ਕਈ ਵਾਰੀ ਕੋਈ ਹੋਰ ਵੀ ਟੈਨਸ਼ਨਾਂ ਹੁੰਦੀਆਂ, ਬਾਹਰੋਂ ਆ ਕੇ ਪਹਿਲਾਂ ਪੁੱਛ ਲਈਦਾ ਹੁੰਦਾ ਹੈ।
ਨਾ ਤੈਨੂੰ ਟੈਨਸ਼ਨ ਕਾਹਦੀ ਹੋ ਗਈ?
ਟੈਨਸ਼ਨਾਂ ਹੁਣ ਜੇ ਤੂੰ ਅੰਦਰ ਬੈਠੇਂਗੀ, ਘਰੇ ਟਿਕੇਂਗੀ, ਤੈਨੂੰ ਫੇਰ ਹੀ ਦੱਸਾਂਗੇ ਵੀ ਕਾਹਦੀਆਂ ਟੈਨਸ਼ਨਾਂ ਨੇਗੀਆਂ।
ਤੈਨੂੰ ਤਾਂ ਟੈਨਸ਼ਨ ਬਣੀ ਰਹਿੰਦੀ ਹੈ, ਭਾਂਡੇ ਮਾਂਜ ਲੈ, ਘੰਟਾ ਹੋ ਗਿਆ ਮੈਨੂੰ ਗਈ ਨੂੰ, ਹਜੇ ਉੱਥੇ ਭਾਂਡੇ ਪਏ ਹੈਗੇ।
ਮਾਂਜ ਲੈਨੀ ਆ। ਕੋਈ ਨੀ, ਮਾਂਜ ਲੈਨੀ ਆ, ਤੂੰ ਜਾ ਅੰਦਰ, ਕੋਈ ਨੀ।
ਜਾ, ਮੈਂ ਤਾਂ ਜਾਨੀ ਹੈਗੀ, ਭਾਂਡੇ ਧੋ ਲੈ ਤੂੰ।
ਕੋਈ ਨੀ, ਧੋ ਲੈਨੀ ਆ ਬੇਬੇ, ਤੂੰ ਪੈ ਜਾ ਜਾ ਕੇ।
ਮੈਂ ਤਾਂ ਪੈ ਜਾਨੀ ਆ ਜਾ ਕੇ।
ਜਾ ਬੇਬੇ, ਤੈਨੂੰ ਪੈਣ ਨੂੰ ਹੀ ਕਿਹਾ ਹੈ।
ਓਹੋ।
ਤੁਸੀਂ ਕਿੱਥੇ ਚੱਲੇ ਜੀ ਹੁਣ?
ਉਹ ਯਾਰ ਤੂੰ, ਮੈਂ ਹੁਣ ਚੱਲਿਆ ਨਿੱਕੇ ਕੋਲੇ, ਠੀਕ ਹੈ? ਤੇ ਉਹਨੇ ਜਾਣਾ ਨਾ ਮੰਡੀ।
ਤੁਸੀਂ ਨਿੱਕੇ ਕੋਲ ਜਾਣ ਤੋਂ ਪਹਿਲਾਂ ਮੇਰੀ ਗੱਲ ਸੁਣੋ ਇੱਕ।
ਕੀ ਗੱਲ ਹੋ ਗਈ?
ਮੈਂ ਤੁਹਾਨੂੰ ਦੱਸਦੀ ਆਂ, ਆਜੋ ਬੈਠ ਕੇ, ਖੜੇ ਖੜੇ ਥੋੜਾ ਗੱਲ ਸੁਣੋਗੇ।
ਉਹ ਤੂੰ ਤਾਂ ਗੱਲਾਂ ਹੀ ਕਰਦੀ ਰਹਿੰਦੀ ਆ, ਹੈਂ?
ਮੈਂ ਕੋਈ ਕੰਮ ਦੀ ਗੱਲ ਹੀ ਦੱਸੂਗੀ, ਸੁਣੋ ਤਾਂ ਸਹੀ ਠੰਡੇ ਦਿਮਾਗ ਨਾਲ।
ਕੀ ਗੱਲ ਹੋ ਗਈ? ਬੋਲ।
ਪਹਿਲਾਂ ਦੱਸੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਗੁੱਸਾ ਤਾਂ ਮੈਂ ਕਾਹਦਾ ਕਰਨਾ, ਲੇਕਿਨ ਮੈਨੂੰ ਦੱਸ ਤਾਂ ਦੇ, ਮੈਂ ਉਹਨੂੰ ਟਾਈਮ ਦੇ ਬੈਠਾ ਮੈਂ।
ਤੁਸੀਂ ਟਾਈਮ ਦੇਈ ਬੈਠੇ ਹੋ, ਠੀਕ ਹੈ।
ਹਾਂ।
ਮੈਂ ਇਹ ਸੋਚਦੀ ਸੀ ਵੀ ਦੇਖ, ਆਪਣੀ ਕੁੜੀ ਦਾ ਸਾਲ ਖਰਾਬ ਹੁੰਦਾ ਹੈ, ਹੈਨਾ?
ਹਾਂ, ਹਾਂ।
ਤੇ ਆਪਣੀ ਕੁੜੀ ਦੀ ਜ਼ਿੰਦਗੀ ਬਣ ਜੂਗੀ ਜੇ ਆਪਾਂ
ਕੀ ਗੱਲ ਹੋ ਗਈ ਯਾਰ? ਰਿਸਕ ਜੀ ਦੀ ਕਾਹਤੋਂ?
ਜੇ ਆਪਾਂ ਬੇਬੇ ਦੀਆਂ ਵਾਲੀਆਂ।
ਕਮਲੀ ਹੋ ਗਈ ਤੂੰ, ਹੈਂ?
ਕਮਲੀ ਦੀ ਗੱਲ ਨਹੀਂ ਜੀ, ਮੈਂ ਇਸੇ ਕਰਕੇ ਤੁਹਾਨੂੰ ਪਹਿਲਾਂ ਕਹਿੰਦੀ ਸੀ ਨਾ ਵੀ ਗੁੱਸਾ ਨਾ ਕਰਿਓ। ਦੇਖੋ, ਉਹ ਬੇਬੇ ਦੇ ਪਾਈਆਂ ਨੇ।
ਉਹ ਸ਼ਰਮ ਨਹੀਂ ਆਊਗੀ ਆਪਾਂ ਨੂੰ ਮੰਗਦਿਆਂ ਨੂੰ?
ਯਾਰ, ਆਪਾਂ ਤਾਂ ਇੱਕ ਬੱਚੇ ਦੀ ਜ਼ਿੰਦਗੀ ਵਾਸਤੇ ਹੀ ਮੰਗ ਰਹੇ ਆ।
ਬੱਚੇ ਦੀ ਜ਼ਿੰਦਗੀ ਵਾਸਤੇ ਮਾਂ ਨੂੰ ਮੈਂ ਕਹਿ ਰਿਹਾ।
ਤੇ ਜੇ ਮਾਂ ਦੇ ਵੀ ਦਿਓ, ਫਿਰ ਵੀ ਕੋਈ ਹਰਜ ਵੀ ਕੋਈ ਨਹੀਂ।
ਮਾੜਾ ਮੋਟਾ ਤਾਂ ਸੋਚ ਸਿਮਰਨ, ਗੱਲ ਕਰਨ ਲੱਗੇ ਸੋਚ ਤਾਂ ਸਹੀ, ਹੈਂ?
ਯਾਰ, ਮੈਂ ਵੀ ਤਾਂ ਕਿੰਨੇ ਵਾਰੀ ਜਿਹੜੀ ਆਪਦੀਆਂ ਚੀਜ਼ਾਂ ਘਰ ਦੀ ਕਬੀਲਦਾਰੀ ਚ ਲਾਈਆਂ ਹੀ ਨੇ।
ਦੇਖ। ਉਹ ਤੇਰੀ ਗੱਲ ਸਹੀ ਆ।
ਜਦੋਂ ਮਾਪੇ ਪੁੱਤਾਂ ਲਈ ਕਰਦੇ ਆ ਨਾ, ਤੇ ਆਪਾਂ ਉਹਦੇ ਲਈ ਕਰਦੇ ਆ ਨਾ, ਤੇ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਲੇਕਿਨ ਆਹ ਜਿਹੜੀ ਵਾਲੀਆਂ ਵਾਲੀ ਗੱਲ ਤੂੰ ਕਹਿਤੀ, ਇਹ ਕਿਵੇਂ? ਮੈਨੂੰ ਤਾਂ ਉਹ ਲੱਗਿਆ ਪਿਆ ਟੈਨਸ਼ਨ ਹੋ ਵੀ ਇਹ ਕੀ ਹੈ? ਇਹਦੇ ਤੋਂ ਕੁਝ ਸੋਚਦੀ ਆ ਤੂੰ?
ਨਹੀਂ, ਤੁਹਾਨੂੰ ਉਦੋਂ ਨਹੀਂ ਟੈਨਸ਼ਨ ਲੱਗੀ ਜਦੋਂ ਮੇਰਾ ਸੋਨਾ ਉਹ ਕੀਤਾ ਸੀਗਾ? ਆਪਾਂ ਵੀ ਤਾਂ ਆਪਣੇ ਉਹ ਹੁਣ ਨਾ ਕੰਮ ਆ ਜਾਂਦਾ।
ਉਹ ਯਾਰ ਤੂੰ
ਕਿੱਡੀ ਕੁ ਗੱਲ ਹੈ ਜੇ ਆਪਾਂ ਮਾਂ ਤੋਂ ਲੈ ਵੀ ਲਵਾਂਗੇ ਤਾਂ।
ਯਾਰ ਮੇਰੇ ਨਾਲ ਨਾ ਇਹੋ ਜਿਹੀ ਗੱਲ ਕਰ, ਠੀਕ ਹੈ? ਮੈਂ ਆਪਣੇ ਆਪ ਬੰਦੋਬਸਤ ਕਰ ਲੂੰਗਾ, ਮੈਨੂੰ ਨਾ ਕਹਿ ਮਾਂ ਬਾਰੇ, ਠੀਕ ਹੈ? ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਕਿ ਨਾ ਮੈਂ ਕਮਾਂ ਮੈਂ।
ਗੁੱਸਾ ਨਾ ਕਰੋ, ਠੰਡੇ ਦਿਮਾਗ ਨਾਲ ਮੇਰੀ ਗੱਲ ਸੁਣੋ। ਹੁਣ ਤੁਸੀਂ ਨਿੱਕੇ ਵਰਗਿਆਂ ਕੋਲ ਜਾਓਗੇ ਜਾਂ ਪਿੰਡ 'ਚ ਕਿਸੇ ਤੋਂ ਵੀ ਮੰਗੋਗੇ, ਅਗਲਾ ਸੌ ਸੌ ਗੱਲਾਂ ਕਰੂ ਵੀ ਪਿਓ ਤਾਂ ਇਹਦਾ ਫੌਜੀ ਸੀਗਾ, ਇਹ ਲੋਕਾਂ ਮੂਹਰੇ ਹੱਥ ਅੱਡਦਾ ਫਿਰਦਾ। ਕਿਸੇ ਨੂੰ ਕਿਸੇ ਦੇ ਘਰ ਦੀ ਕੰਡੀਸ਼ਨ ਦਾ ਥੋੜਾ ਪਤਾ ਹੁੰਦਾ।
ਗੱਲ ਤਾਂ ਤੇਰੀ ਸਹੀ ਹੈ।
ਹੈ ਵੀ ਤੁਸੀਂ ਇੱਕ ਵਾਰੀ ਮਾਂ ਨਾਲ ਗੱਲ ਤਾਂ ਕਰਕੇ ਦੇਖੋ।
ਇਹ ਗੱਲ ਪਤਾ ਕੀ ਹੈ, ਮੈਨੂੰ ਤਾਂ ਆਉਂਦੀ ਹੈ ਸੰਗ ਜੀ, ਮੈਂ ਤੈਨੂੰ ਸਹੀ ਗੱਲ ਦੱਸ ਦਿੰਦਾ।
ਮਾਂ ਕਿਹੜਾ ਆਪਣੇ ਤੋਂ ਬਾਹਰ ਹੈ।
ਮੈਂ ਵੀ ਉਹ ਚਾਹਣਾ ਵੀ ਕੁੜੀ ਦਾ ਸਾਲ ਨਾ ਖਰਾਬ ਹੋਵੇ, ਲੇਕਿਨ ਮੈਨੂੰ ਨਹੀਂ ਇਹ ਲੱਗਦਾ, ਠੀਕ ਹੈ?
ਹੂੰ ਹੂੰ ਹੂੰ
ਲੇਕਿਨ ਗੱਲ ਇਹ ਹੈ, ਜੇ ਤੂੰ ਗੱਲ ਕਰਕੇ ਦੇਖ ਲੇਂਗੀ ਐ, ਸ਼ਰਮ ਤਾਂ ਮੈਨੂੰ ਵੀ ਆਉਂਦੀ ਆ ਨਾ, ਬੱਚਿਆਂ ਲਈ ਤਾਂ ਕਰਨਾ ਪੈਂਦਾ ਨਾ ਮਾਂ ਬਾਪ ਨੂੰ।
ਬਾਹਰ ਮੰਗਣ ਨਾਲੋਂ ਤਾਂ ਮਾਂ ਤੋਂ ਦੋ ਗੱਲਾਂ ਸੁਣਨੀਆਂ ਹੀ ਠੀਕ ਨੇ, ਬਾਹਰਲੇ ਲੋਕਾਂ ਤੋਂ ਸੁਣਨ ਨਾਲੋਂ।
ਫਿਰ ਤੂੰ ਐ ਕਰੀ ਤੂੰ, ਚੱਲ ਮੈਂ ਕਿਹੜਾ ਜਾ ਕੇ ਆਉਣਾ, ਫਿਰ ਤੂੰ ਵੀ ਗੱਲ ਕਰਕੇ ਵੇਖ ਲਈ, ਜੇ ਗੱਲ ਮਾਂ ਮੰਨ ਗਈ।
ਨਹੀਂ, ਤੁਸੀਂ ਪਹਿਲਾਂ ਬਾਹਰ ਜਾ, ਉਹ ਮੇਰੀ ਗੱਲ ਸੁਣੋ, ਉਧਰ ਜਾਣ ਦੀ ਬਜਾਏ ਨਾ ਪਹਿਲਾਂ ਆਪਾਂ ਮਾਂ ਨਾਲ ਗੱਲ ਕਰਦੇ ਹਾਂ।
ਹੂੰ। ਚੱਲ ਤੂੰ ਗੱਲ ਕਰਕੇ ਵੇਖ ਲਈ, ਫਿਰ ਮੈਂ ਤਾਂ ਕਿਹੜਾ ਜਾ ਕੇ ਆਉਣਾ, ਠੀਕ ਹੈ?
ਠੀਕ ਹੈ। ਮੈਂ ਡੱਬੀ ਵੀ ਨਹੀਂ ਲਈ। ਮੰਮੀ, ਮੰਮੀ,
ਹਾਂ, ਕੀ ਆ?
ਮੰਮੀ ਉਰੇ ਆਈ। ਡੱਬੀ ਹੈ ਨੀ?
ਡੱਬੀ?
ਹਾਂ।
ਕੀ ਕਰਦੀ ਆ?
ਕੁਛ ਨੀ, ਮੈਂ ਤਾਂ ਦਾਲ ਜੀ ਬਣਾਉਂਦੀ ਸੀ। ਲੈ ਬਹਿ ਜਾ ਇੱਥੇ। ਮੈਂ ਤਾਂ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ।
ਹਾਂ, ਜ਼ਰੂਰੀ ਕੀ ਕਰਨੀ ਸੀ, ਦੱਸ।
ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਤੂੰ ਹਰ ਗੱਲ ਤੇ ਐ ਇੰਨੀ ਲਾਲ ਕਾਹਤੋਂ ਹੋਈ ਰਹਿੰਦੀ ਐ? ਕੋਈ ਗੱਲ ਪਿਆਰ ਨਾਲ ਵੀ ਸੁਣ ਲਿਆ ਕਰ ਮਾਂ।
ਪਿਆਰ ਨਹੀਂ ਸੁਣਦੀ ਆ ਗੱਲ, ਕੋਈ ਨੀ ਪੁੱਤ, ਮੇਰਾ ਨਾ ਸੁਭਾਅ ਹੀ ਇਹੋ ਜਿਹਾ ਗਾ ਪਹਿਲੇ ਦਿਨ ਤੋਂ ਹੀ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਬਾਹਲੀ ਜ਼ਰੂਰੀ, ਜੇ ਤੂੰ ਗੁੱਸਾ ਨਾ ਕਰੇ।
ਹਾਂ। ਨਾ ਗੁੱਸਾ ਤਾਂ ਮੈਂ ਕੀ ਕਰਨਾ, ਹਾਂ ਦੱਸ ਕੀ ਕਹਿੰਦੀ?
ਦੇਖ, ਤੈਨੂੰ ਵੀ ਪਤਾ ਹੈ ਵੀ ਆਪਣੀ ਕੁੜੀ ਦਾ ਇੱਕ ਸਾਲ ਰਹਿੰਦਾ ਹੈ ਹਨਾ, ਵੀਰਪਾਲ ਦਾ ਕਾਲਜ ਦਾ।
ਹਾਂ। ਅੱਛਾ।
ਤੇ ਉਹ ਇਹ ਦੋ ਤਿੰਨ ਬੈਂਕਾਂ 'ਚ ਜਾਇਆ, ਇਹ ਉੱਥੋਂ ਨਹੀਂ ਹੋਇਆ ਲੋਨ। ਇਹ ਜਾਂਦੇ ਸੀ ਕਿਸੇ ਕੋਲੇ ਮੰਗਣ ਪੈਸੇ ਹੋਰ। ਮੈਂ ਇਹਨਾਂ ਨੂੰ ਇਹ ਕਿਹਾ ਸੀ, ਮੈਂ ਕਿਹਾ ਤੁਸੀਂ ਕਿਸੇ ਤੋਂ ਹੋਰ ਮੰਗਣ ਦੀ ਬਜਾਏ ਵੀ ਜੇ ਆਪਾਂ ਬੇਬੇ ਤੋਂ ਵਾਲੀਆਂ ਲੈ ਲਈਏ।
ਹੂੰ। ਅੱਛਾ, ਕੰਮ ਮੰਮੀ ਮੰਮੀ ਕਰੀ ਜਾਂਦੀ ਆ, ਮੈਨੂੰ ਨੀ ਸੀ ਪਤਾ ਵੀ ਤੇਰੇ ਦਿਲ ਦੇ ਵਿੱਚ ਇਹ ਚੱਲੀ ਜਾਂਦਾ।
ਨਹੀਂ ਮਾਂ, ਮੰਮੀ ਮੰਮੀ ਤਾਂ ਮੈਂ ਤੈਨੂੰ ਊਂ ਕਿਹੜਾ ਨਹੀਂ ਕਹਿੰਦੀ। ਚੱਲ ਤੂੰ ਕਿਤੇ ਆਪਾਂ ਊਂ ਇੱਕ ਦੂਜੇ ਨਾਲ ਰੁੱਖਾ ਮਿੱਸਾ ਬੋਲ ਜਾਂਦੇ ਹੈ, ਪਰ ਹੈ ਤਾਂ ਤੂੰ ਮੇਰੀ ਮਾਂ ਹੀ। ਤੇ ਮੈਂ ਤਾਂ ਕੁੜੀ ਦੀ ਜ਼ਿੰਦਗੀ ਬਾਰੇ ਕਹਿਣੀ ਆ, ਹੋਰ ਤਾਂ ਕੋਈ ਨਹੀਂ ਸੀਗਾ।
ਕਿਤੇ ਤੇਰੇ ਪੇਕਿਆਂ ਨੂੰ ਤਾਂ ਨੀ ਲੋੜ ਕੁੜੀ ਦਾ ਬਹਾਨਾ ਮਾਰਦੀ ਹੋਵੇਂ।
ਮਾਂ, ਜਦੋਂ ਮੈਂ ਆਪਦੀਆਂ ਵੇਚੀਆਂ ਨੇ, ਮੈਂ ਉਦੋਂ ਵੀ ਆਪਦੇ ਪੇਕਿਆਂ ਨੂੰ ਦਿੱਤਾ। ਮੈਂ ਵੀ ਤਾਂ ਘਰ ਦੀ ਕਬੀਲਦਾਰੀ 'ਚ ਹੀ ਚਲਾਂਗਾ। ਮੈਨੂੰ ਤਾਂ ਹੁਣ ਜੇ ਮੇਰੇ ਕੋਲੇ ਆਪਦੇ ਪਏ ਹੁੰਦੇ, ਮੈਨੂੰ ਲੋੜ ਹੀ ਨਹੀਂ ਸੀ ਤੇਰੇ ਤੋਂ ਮੰਗਣ ਦੀ।
ਨਾ ਭਾਈ, ਬਾਲੀਆਂ ਬੂਲੀਆਂ ਤੇ ਨਹੀਂ ਮੈਂ ਦਿੰਦੀ। ਭਾਵੇਂ ਰਾਜੀ ਰਹੋ, ਭਾਵੇਂ ਦੋਨੇ ਜਣੇ ਗੁੱਸੇ ਰਹੋ, ਪਰ ਬਾਲੀਆਂ ਤੇ ਇਹ ਨਾ ਮੇਰੇ ਪੇਕਿਆਂ ਨੇ ਪਾਈਆਂ ਹੋਈਆਂ ਸੀਗੀਆਂ ਮੈਨੂੰ ਸ਼ੂਸ਼ਕ ਚ, ਤੇ ਪਰ ਇਹ ਬਾਲੀਆਂ ਨਹੀਂ ਮੈਂ ਲਾਉਂਦੀ।
ਫਿਰ ਬੇਬੇ, ਪੇਕਿਆਂ ਨੂੰ ਕਿਹੜਾ ਤੂੰ ਮੋੜ ਕੇ ਦੇਣੀਆਂ ਨੇ? ਅਕਸਰ ਰੱਖੇਂਗੀ ਤਾਂ ਤੂੰ ਆਪਦੇ ਕੋਲ ਹੀ, ਚੱਲ ਕੁੜੀ ਦੀ ਜ਼ਿੰਦਗੀ ਬਣ ਜੂਗੀ, ਸਾਨੂੰ ਵੀ ਸਾਰੀ ਉਮਰ ਐ ਰਹੂਗਾ ਵੀ ਸਾਡੀ ਮਾਂ ਦੀ ਵਜ੍ਹਾ ਨਾਲ ਸਾਡੀ ਕੁੜੀ ਦੀ ਜ਼ਿੰਦਗੀ ਬਣ ਗਈ।
ਮੇਰੇ ਦੋਤਾ ਵੀ ਬੈਠਾ ਗਾ, ਮੇਰੇ ਦੋਤੀ ਵੀ ਬੈਠੀ ਆ, ਫਿਰ ਮੇਰੇ ਇਹ ਪੋਤੀ ਵੀ ਆ। ਮੈਂ ਕੋਈ ਵਿਆਹ ਸ਼ਾਦੀ ਚ ਲਾਉਂਗੀ, ਮੈਂ ਇਸ ਕੰਮ ਤੇ ਨਹੀਂ ਲਾਉਂਦੀ ਗੀ।
ਫਿਰ ਦੋਤੇ ਦੀ ਨਾਨਕ ਛੱਕ ਤੇ ਤੂੰ ਕੱਲੀਆਂ ਬਾਲੀਆਂ ਥੋੜਾ ਲਾ ਦੇਂਗੀ, ਅਸੀਂ ਵੀ ਤਾਂ ਤੇਰੀ ਮਦਦ ਕਰਾਂਗੇ।
ਨਾ ਕੋਈ ਨੀ, ਜਦੋਂ ਮਦਦ ਕਰੋਗੇ ਨਾ ਉਦੋਂ ਦੇਖੀ ਜਾਊਗੀ। ਹਜੇ ਮੇਰੇ ਕੋਲੇ ਵਧੀਆ ਚੱਲਣ ਚੱਲ ਮੇਰੇ ਕੋਲੇ ਚੱਲੀ ਜਾਂਦਾਗਾ, ਤੇ ਆਪਦੀ ਤੁਸੀਂ ਆਪ ਕਰੋ ਭਾਈ ਕਬੀਲਦਾਰੀ ਹਿਸਾਬ ਚ।
ਫਿਰ ਐ ਚੰਗਾ ਲੱਗੂਗਾ ਜੇ ਕੋਈ ਕੱਲ ਨੂੰ ਤੈਨੂੰ ਕਿਸੇ ਨੇ ਬਾਹਰੋਂ ਦੱਸਤਾ ਵੀ ਤੇਰਾ ਪੁੱਤ ਇੱਕ ਫੌਜੀ ਦਾ ਪੁੱਤ ਹੋ ਕੇ ਬਾਹਰੋਂ ਕਿਸੇ ਤੋਂ ਵਿਆਜ ਤੇ ਪੈਸੇ ਚੱਕਦਾਗਾ, ਤੈਨੂੰ ਉਹ ਚੰਗਾ ਲੱਗੂਗਾ?
ਕੋਈ ਨੀ, ਫਿਰ ਹੁਣ ਜਦੋਂ ਕੋਈ ਭੀੜ ਸਮੀੜ ਆਉਂਦੀ, ਵਿਆਜ ਤੇ ਵੀ ਚੱਕੇ ਜਾਂਦੇ ਹੈਗੇ, ਤੇ ਆਪਾਂ ਹੁਣ ਵੀ ਕੋਈ ਉਧਾਰੇ ਸੁਧਾਰੇ ਫੜ ਲੈਂਦੇ ਆ, ਪਰ ਬਾਲੀਆਂ ਤਾਂ ਮੈਂ ਆਪਦੇ ਕੰਨਾਂ ਚੋਂ ਭਾਈ ਲਾਉਂਦੀ ਨੀ।
ਸੱਚ ਦੀ ਗੱਲ ਹੈ ਨਾ, ਤੇਰੀਆਂ ਬਾਲੀਆਂ, ਤੇਰੀ ਪੋਤੀ, ਜਦੋਂ ਤੈਨੂੰ ਉਹਦੇ ਪੁੱਤ ਤੇ ਨਹੀਂ ਤਰਸ ਆਉਂਦਾ, ਫਿਰ ਮੇਰੀਆਂ ਗੱਲਾਂ ਕਹਿਣ ਦਾ ਤਾਂ ਕੋਈ ਅਸਰ ਹੀ ਨਹੀਂ ਹੈਗਾ।
ਨਾ ਭਾਈ, ਇਹ ਤਾਂ ਫਿਰ ਮੇਰੀ ਨਿਸ਼ਾਨੀ ਆ ਪੇਕਿਆਂ ਦੀ, ਮੈਂ ਤਾਂ ਕਿਸੇ ਨੂੰ ਨਹੀਂ ਦਿੰਦੀ ਗੀ। ਰਾਜੀ ਰਹੋ, ਗੁੱਸੇ ਰਹੋ।
ਚੱਲ ਕੋਈ ਨਹੀਂ, ਤੂੰ ਆਪਦੇ ਪੇਕਿਆਂ ਦੀ ਨਿਸ਼ਾਨੀ ਸਾਂਭ ਕੇ ਰੱਖ।
ਲੈ ਦੇਖ ਲਾ, ਆਖੇ ਨੀ ਮੇਰੀਆਂ ਵਾਲੀਆਂ ਹੀ ਸੀ। ਜਦੋਂ ਮੈਂ ਬਾਹਰੋਂ ਆਈ ਹਾਂ ਨਾ, ਉਹਨੇ ਮੇਰੇ ਵੱਲ ਟੇਢਾ ਟੇਢਾ ਜਿਹਾ ਝਾਕਦੀ ਸੀਗੀ। ਮੇਰੇ ਵੀ ਮਨ ਦੇ ਵਿੱਚ ਚੱਲਣ ਲੱਗ ਗਈ ਸੀ ਗੱਲ ਜੀ, ਮੈਂ ਵੀ ਐਂ ਜੇ ਕਾਹਤੋਂ ਝਾਕੀ ਜਾਂਦੀ ਹੈਗੀ, ਤਾਂ ਮੈਂ ਮੰਮੀ ਮੰਮੀ ਕਰਦੀ ਸੀਗੀ। ਬੜੀ ਹੁਸ਼ਿਆਰ ਬੁੜੀ ਆ ਇਹ।
ਹੋ ਬੈਠੀ ਆ ਮਾਂ। ਕਿਵੇਂ ਮਾਂ?
ਠੀਕ ਆ ਪੁੱਤ, ਤੂੰ ਕਿਵੇਂ ਆਈ ਜੇ?
ਬਸ ਤੈਨੂੰ ਪਤਾ।
ਹੈਂ?
ਹੋਰ ਠੀਕ ਆ?
ਠੀਕ ਆ। ਤੂੰ ਬਾਹਲੀ ਕੁਮਲਾਈ ਜੀ ਪਈ ਹੈਗੀ, ਨਾ ਫੋਨ ਫਾਨ ਕਰਿਆ।
ਇਹ ਦਿਮਾਗ ਤੇ ਟੈਨਸ਼ਨ ਚ ਪੈ ਗਈ।
ਕਿਉਂ? ਕਾਹਤੋਂ ਰੋਨੀ, ਕੀ ਗੱਲ ਹੋ ਗਈ?
ਬੈਂਕ ਵਾਲੇ ਆਏ ਸੀ ਕੱਲ।
ਹਾਂ।
ਕਹਿੰਦੇ ਘਰ ਨੂੰ ਜਿੰਦਾ ਨਾ ਉਹ ਜਿਹੜੀ ਰਬਟ ਕਢਾਈ ਸੀ ਨਾ ਆਪਾਂ, ਉਹਦੇ ਪੈਸੇ ਨਹੀਂ ਭਰੇ ਗਏ।
ਹਾਂ। ਅੱਛਾ।
ਹੁਣ ਉਹ ਕਹਿੰਦੇ ਅਸੀਂ ਘਰ ਨੂੰ ਜਿੰਦਾ ਲਾਉਂਦੇ ਹਾਂ। ਮੈਂ ਤਾਂ ਹੀ ਤੁਰਿਆ ਹੀ, ਜਿਵੇਂ ਸੀਗੀ ਉਹ ਨਹੀਂ ਤੁਰਿਆ ਹੀ।
ਅੱਛਾ, ਤੇ ਫਿਰ ਤੁਸੀਂ ਐਂ ਕਹਿੰਦੇ ਕੋਈ ਨੀ ਭਰ ਦਿਆਂਗੇ, ਵੀ ਇੰਨੇ ਕਾਹਲੇ ਕਿਉਂ ਚੜ੍ਹੇ?
ਮਾਂ, ਉਹ ਨਹੀਂ ਆਏ ਕੰਮ ਵਾਲੇ ਹੁੰਦੇ, ਬੈਂਕ ਵਾਲੇ ਨਹੀਂ ਸੁਣਦੇ ਹੁੰਦੇ ਕਿਸੇ।
ਤੁਸੀਂ ਇਹ ਲਿਫਟ ਕਦੋਂ ਕਰਾਈ ਸੀ?
ਹਾਂ, ਪਿੱਛੇ ਕਰਾਈ ਸੀ, ਮੈਨੂੰ ਵੀ ਨੀ ਦੱਸਿਆ ਇਹਨਾਂ ਨੇ, ਰਾਜ ਨੇ ਮੈਨੂੰ ਵੀ ਨੀ ਦੱਸਿਆ ਸੀਗਾ। ਮੈਂ ਤਾਂ ਸਾਂਝੇ ਵਾਲੀ ਸੀ, ਮੈਨੂੰ ਦੱਸਿਆ ਹੀ ਨਹੀਂ ਪਹਿਲਾਂ ਕਿਸੇ ਨੇ।
ਮੈਨੂੰ ਲੱਗਦਾ ਤੁਹਾਡੇ ਸਾਂਝੇ ਘਰ ਦੀ ਹੋਊਗੀ ਇਹ। ਤੇ ਤੈਨੂੰ ਦੱਸਿਆ ਨੀ ਕਿਤੇ ਉਹਨਾਂ ਨੇ ਭਰਨੀ ਸੀ ਫਿਰ ਇਹ ਲਿਫਟ ਤਾਂ।
ਹੁਣ ਮਾਂ, ਹੁਣ ਮੇਰੀ ਗੱਲ ਸੁਣ, ਮੇਰੇ ਕੋਲੇ ਕੋਈ ਹੱਲ ਨਹੀਂ, ਮੈਂ ਸਿੱਧੀ ਆਈ ਆ ਗਈ, ਆਈ ਤੁਰਿਆ ਆਈ, ਨਾ ਮੈਨੂੰ ਫੋਨ ਦੀ ਨਾ ਮੈਨੂੰ ਕਾਸੇ ਦੀ ਨੀ, ਮੈਂ ਤਾਂ ਭੁੱਖੀ ਭਾਣੀ ਆਈ ਤੁਰੀ ਫਿਰਦੀ ਆਂ।
ਹਾਂ, ਤੂੰ ਘਰੋਂ ਫੋਨ ਲਾ ਦਿੰਦੀ, ਤੈਨੂੰ ਅਸੀਂ ਚੜਾ ਲਿਆਉਂਦੇ ਚੰਦਰ ਕਾ, ਤੂੰ ਮੈਨੂੰ ਪਹਿਲਾਂ ਤਾਂ ਦੱਸ ਦਿੰਦੀ।
ਮਾਂ, ਮੈਨੂੰ ਕੁਛ ਨੀ ਮੇਰੇ ਦਿਮਾਗ 'ਚ ਕੁਛ ਨੀ ਪਤਾ।
ਚੱਲ ਕੋਈ ਨੀ, ਐਵੇਂ ਨਾ ਚਿੱਤ ਖਰਾਬ ਕਰ ਕੋਈ ਨੀ।
ਹੁਣ ਮੈਂ ਦੱਸ ਕਿੱਧਰ ਜਾਵਾਂ, ਜਿੰਦਾ ਲਾ ਦੇਣਗੇ ਉਹ ਘਰ ਨੂੰ। ਕੱਲ ਦਾ ਦਿਨ ਦਿੱਤਾ ਉਹਨਾਂ ਨੇ ਮੈਨੂੰ।
ਫਿਰ ਹੁਣ ਕੀ ਹੱਲ ਕਰੀਏ ਇਹਦਾ?
ਮੈਂ ਤੇਰੇ ਕੋਲੇ ਆਈ ਆ ਮਾਂ, ਮੈਂ ਤਾਂ ਤੇਰੇ ਝੋਲੀ ਡਿੱਗੀ ਆ ਕਿ ਮੈਨੂੰ ਨੀ ਪਤਾ, ਤੂੰ ਮੇਰਾ ਹੱਲ ਕਰਕੇ ਦੇ, ਮੈਨੂੰ ਨੀ ਪਤਾ।
ਫਿਰ ਇਹ ਤਾਂ ਲਿਮਟ ਹੀ ਤੁਹਾਡੀ ਬਾਹਲੀ ਸੀਗੀ।
50,000 ਕਹਿੰਦੇ ਆ ਮਾਂ।
50,000 ਕਹਿੰਦੇ ਆ?
ਹਾਂ, 50 ਭਰਨੇ।
ਪੁੱਤ ਹੋਰ ਤਾਂ ਫਿਰ ਮੇਰੇ ਕੋਲ ਹੱਲ ਹੈ ਨਹੀਂਗਾ, ਮੇਰੇ ਕੋਲੇ ਤਾਂ ਪੈਸਾ ਨਹੀਂਗਾ ਕੋਈ ਵੀ। ਮੈਂ ਤਾਂ ਜਿਹੜੇ ਬੈਂਕ 'ਚ ਸੀਗੇ ਉਹ ਵੀ ਕਢਾ ਕਢਾ ਕੇ ਮੈਂ ਤੈਨੂੰ ਦੇਤੇ। ਮੇਰੇ ਕੋਲ ਤਾਂ ਹੁਣ ਆਹ ਵਾਲੀਆਂ ਪੁੱਤ, ਇਹ ਲੈ ਜਾ, ਖਾਲੀ ਤੈਨੂੰ ਮੈਂ ਮੋੜਦੀ ਨੀ ਢਿੱਗੇ।
ਵਾਲੀਆਂ ਦੇ ਦੇ ਮਾਂ ਮੈਨੂੰ, ਕਿਵੇਂ ਮਰਜ਼ੀ ਕਰ, ਮੇਰਾ ਖਹਿੜਾ ਛੁਡਾ। ਮੈਂ ਘਰੇ ਵੜਦੀ ਤਾਂ ਹੋ ਜੂ, ਮੈਂ ਘਰੇ ਬਹਿੰਦੀ ਤਾਂ ਹੋ ਜੂ। ਤੈਨੂੰ ਪਤਾ ਮੈਂ ਕਿਹਦੇ ਕੌਲਾਂ ਨਾਲ ਵੱਜਦੀ
ਨਾ ਪੁੱਤ, ਕੋਈ ਨੀ ਕਿਸੇ ਨੂੰ ਝੱਲਦਾਗਾ, ਇਹ ਤਾਂ ਆਪਦਾ ਘਰ ਹੀ ਝੱਲਦਾ ਹੁੰਦਾ।
ਨਾਲੇ ਸ਼ਰੀਕ ਹੱਸਦੇ ਨੇ ਮਾਂ।
ਝੇਡਾਂ ਕਰਦੇ ਆ, ਮੈਨੂੰ ਪਤਾ ਤੁਹਾਡੇ ਸਰੀਕੇ ਦਾ।
ਹੁਣ ਮੈਨੂੰ ਦੱਸ ਕੀ ਕਰਾਂ ਮੈਂ?
ਕੋਈ ਨੀ, ਰੋ ਨਾ, ਰੋ ਨਾ ਤੂੰ। ਕੋਈ ਨੀ, ਮੇਰੀਆਂ ਵਾਲੀਆਂ ਲੈ ਜਾ ਪੁੱਤ, ਤੈਨੂੰ ਮੈਂ ਮੋੜਦੀ ਨੀ ਗੀ, ਮੈਂ ਤੇਰੇ ਵਾਸਤੇ ਹੀ ਹੈਗੀ।
ਮਾਵਾਂ ਫਿਰ ਹੁਣ ਮਾਵਾਂ ਕੌਣ ਕਹੇ?
ਮਾਵਾਂ ਦੀ ਜਿਹੜੀ ਗੱਲ ਹੁੰਦੀ ਨਾ, ਮਾਵਾਂ ਦੀ ਹੁੰਦੀ ਆ।
ਹਾਂ, ਮਾਵਾਂ।
ਜਿਹੜੀਆਂ ਇਹ ਭਰਜਾਈਆਂ ਹੁੰਦੀਆਂ, ਭਰਜਾਈਆਂ ਦੀ ਗੱਲ ਵੱਖਰਾ ਹੁੰਦੀ ਆ। ਜਿਹੜੀ ਮਾਂ ਹੁੰਦੀ ਆ ਨਾ, ਉਹ ਤਾਂ ਸੌ ਧੀ ਦੇ ਪਰਦੇ ਰੱਖਦੀ ਆ।
ਮੈਂ ਤਾਂ ਹੀ ਤਾਂ ਵੀਰੇ ਨੂੰ ਨੀ ਫੋਨ ਕੀਤਾ, ਕਿਉਂਕਿ ਵੀਰਾ ਭਾਬੀ ਨੂੰ ਫੋਨ ਕਰੂਗਾ, ਦੱਸੂਗਾ ਵੀ ਭੈਣ ਦਾ ਫੋਨ ਆਇਆ।
ਨਾ ਨਾ, ਕੋਈ ਨੀ, ਆਏਂ ਤਾਂ ਤੇਰੀ ਭਾਬੀ ਵੀ ਨੀ ਸੀ ਕੁਛ ਕਹਿੰਦੀ।
ਨਹੀਂ, ਕਹਿੰਦੀ ਤਾਂ ਕੁਛ ਨਹੀਂ, ਫਿਰ ਵੀ ਮੇਰੇ ਆਪਦੇ ਮਨ ਨੂੰ ਤਾਂ ਹੁੰਦਾ ਹੀ ਆ ਨਾ।
ਹਾਂ, ਜਿਹੜਾ ਤੂੰ ਮੇਰੇ ਮੂਹਰੇ ਢਿੱਡ ਫਰੋਲਿਆਗਾ, ਉਹ ਮੈਂ ਤੇਰਾ ਸੁਣਿਆਗਾ। ਮਾਵਾਂ ਨਾ ਧੀਆਂ ਦੀ ਕੋਈ ਪ੍ਰੋਬਲਮ ਝੱਲ ਨਹੀਂ ਸਕਦੀਆਂ। ਆਹ ਲੈ ਵਾਲੀਆਂ, ਮੈਂ ਵਾਲੀਆਂ ਕੀ ਕਰਨੀਆਂ? ਤੂੰ ਆਵਦੀ ਪੁੱਤ ਗਰਜ ਕੱਢ ਲੈ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ। ਤੇ ਹੋਰ ਠੀਕ ਹੈ ਵੀਰਪਾਲ?
ਹਾਂ, ਵਧੀਆ।
ਕਾਲਜ ਆਈ ਪੁੱਤ?
ਤੂੰ ਆਪਦਾ ਰੰਗ ਲਾ ਪੁੱਤ।
ਠੀਕ।
ਕੀ ਗੱਲ ਹੋ ਗਈ ਬੀਬੀ?
ਕੁਛ ਨੀ ਹੋਈ ਗੱਲ ਤਾਂ ਪੁੱਤ, ਪਾਣੀ ਤਾਂ ਨੀ ਪੀ ਲਾ ਤੂੰ ਤੇਰੀ ਮਾਂ ਕੋਲੋਂ, ਤੂੰ ਵੀ ਮਸਾਂ ਆਈ ਹੈਗੀ।
ਕੋਈ ਨੀ, ਪਾਣੀ ਤਾਂ ਪੀ ਲੂੰਗੀ।
ਹਾਂ।
ਕੀ ਆਹ?
ਇਹ ਤਾਂ ਪੁੱਤ ਮੇਰੀਆਂ ਵਾਲੀਆਂ ਜੀਆਂ ਸੀਗੀਆਂ।
ਕਿਉਂ?
ਇਹ ਤਾਂ ਨਾ ਤੇਰੀ ਭੂਆ ਕਹਿੰਦੇ ਲਿਫਟ ਚੱਕੀ ਹੋਈ ਸੀਗੀ।
ਲੈ ਬੇਬੇ, ਤੂੰ ਆਪਦੇ ਕੰਨ ਤਾਂ ਸੁੰਨੇ ਕਰ ਲਏ।
ਚੱਲ ਕੋਈ ਨੀ ਪੁੱਤ, ਇਹਨੂੰ ਵੀ ਲੋੜ ਸੀਗੀ ਥੋੜੀ ਜਿਹੀ।
ਅੱਛਾ।
ਹਾਂ।
ਕੀ ਹੋ ਗਿਆ ਭੂਆ, ਨਾਲੇ ਰੋਈ ਜੀ?
ਹੋਰ ਰੋਈ ਜਾਂਦੀ ਆ।
ਅੱਖਾਂ ਦੇਖੀ ਕਿੱਡੀਆਂ ਕਿੱਡੀਆਂ ਲੈ ਸੁੱਜੀਆਂ ਪਈਆਂ ਗਾ। ਕੀ ਗੱਲ ਹੋ ਗਈ ਭੂਆ?
ਬਸ ਪੁੱਤ, ਅਰੇ ਬੈਂਕ ਵਾਲੇ ਆਏ ਸੀ, ਲੋਨ ਭਰਨਾ ਸੀ।
ਅੱਛਾ, ਲੋਨ ਭਰਨਾ ਸੀ।
ਹਾਂ।
ਤੇ ਫਿਰ ਕੀ ਸੀ, ਮੇਰੇ ਡੈਡੀ ਤੋਂ ਪੈਸੇ ਲੈ ਲੈਂਦੇ ਤੁਸੀਂ।
ਪੁੱਤ, ਮੈਂ ਵੀਰੇ ਨੂੰ ਐਵੇਂ ਨੀ ਫੋਨ ਨੀ ਕੀਤਾ, ਮੈਂ ਕਿਹਾ ਚੱਲ ਮਾਂ ਕੋਲੇ ਜਾਵਾਂ, ਮਾਵਾਂ ਦਾ ਹੀ ਹੁੰਦਾ ਵੱਧ ਤਾਂ ਧੀਆਂ ਦਾ, ਹਨਾ।
ਚੱਲ ਕੋਈ ਨੀ ਪੁੱਤ।
ਲੈ ਭੂਆ, ਦੇਖ ਲੈ, ਮੇਰੇ ਡੈਡੀ ਨੂੰ ਫਿਰ ਤੂੰ ਭਰਾ ਨਹੀਂ ਸਮਝਦੀ।
ਨਹੀਂ, ਭਾਈ ਤਾਂ ਮੇਰਾ ਹੈਗਾ, ਭਾਈ ਤਾਂ ਮੇਰੇ ਮੰਨੀ ਜਾਨ ਵਾਰਦਾ, ਫਿਰ ਵੀ ਜਿਹੜੀ ਗੱਲ ਆਪਾਂ ਮਾਵਾਂ ਧੀਆਂ ਨੇ ਕਰਨੀ ਪੁੱਤ, ਵੀਰੇ ਨੂੰ ਦੁੱਖ ਨਹੀਂ ਦਿੰਦੇ ਹੁੰਦੇ ਭੈਣਾਂ।
ਓਹੋ, ਮੈਨੂੰ ਤਾਂ ਨਾ ਪਾਣੀ ਦੀ ਪਿਆਸ ਲੱਗੀ ਪਈ ਆ। ਮਾਂ ਕਿੱਥੇ ਆ ਬੇਬੇ?
ਆ ਉਸੇ ਦੇ ਅੰਦਰ ਹੀ ਹੈਗੀ, ਪੀ ਲੈ ਪੁੱਤ ਪਾਣੀ ਜਾ ਕੇ, ਕੋਈ ਨੀ।
ਚੰਗਾ ਭੂਆ, ਚੱਲ ਆ ਜਾ ਏਸੀ ਵਾਲੇ ਕਮਰੇ 'ਚ।
ਹਾਂ, ਚੱਲਦੇ।
ਬਹਿ ਜਾ,
ਚੱਲ, ਚੱਲ ਆਉਣੇ ਆ। ਮੈਂ ਤੂੰ ਵੀ ਮਾਂ ਇੱਥੇ ਬੈਠੀ ਆ ਜਾ।
ਹਾਂ, ਚੱਲ ਪੁੱਤ।
ਫਿਰ ਮੇਰੀ ਬੱਸ ਆਉਣ ਵਾਲੀ ਹੋਊਗੀ।
ਹਾਂ, ਚੱਲ।
ਠੀਕ ਹੈ ਮਾਂ, ਆ ਜਾ ਉੱਥੇ।
ਕਰ, ਤੂੰ ਆਪਦਾ ਹੱਥ ਸਾਰ, ਚੰਗਾ?
ਠੀਕ ਹੈ।
ਮਾਵਾਂ ਨਾ ਧੀਆਂ ਨੂੰ ਸੁਖੀ ਵਸਦੇ।
ਮਾਵਾਂ ਮਾਵਾਂ ਹੀ ਹੁੰਦੀਆਂ ਨੇ।
ਮਾਵਾਂ ਹੀ ਹੁੰਦੀਆਂ ਪੁੱਤ। ਚੱਲ ਕੋਈ ਨੀ, ਰੋ ਨਾ ਤੂੰ।
ਨਾ, ਨਹੀਂ ਰੋਂਦੀ ਨੀ।
ਮੇਰੇ ਹੁੰਦੇ ਨਾ ਰੋਇਆ ਕਰ। ਚੱਲ ਆ ਜਾ, ਪਾਣੀ ਤਾਂ ਨੀ ਪੀ।